ਨਿੱਕੇ ਨਿੱਕੇ ਲਾਲਾਂ ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ, ਸੋਹਣੀਆਂ ਮਲੂਕ ਜਿੰਦਾਂ ਤੇ ਤੈਨੂੰ ਪਾਪੀਆ ਤਰਸ ਨਾ ਆਇਆ। ਨਿੱਕੇ ਨਿੱਕੇ ਲਾਲਾਂ ਨੂੰ ਹੋ ਕਰਕੇ ਤਿਆਰ ਪੋਤਰੇ, ਮਾਤਾ ਗੁਜਰੀ ਪਿਆਰ ਨਾਲ ਬੋਲੇ।
ਸਾਦੇ ਲੰਗਰ ਚੱਲ ਰਹੇ ਨੇ ਸਾਡੇ ਵੀ ਇੱਥੇ, ਰੋਟੀ, ਦਾਲ, ਪ੍ਰਸ਼ਾਦਾ ਤੇ ਨਾਲ ਚਾਹ ਵਗੈਰਾ ਦਾ ਲੰਗਰ ਚੱਲਦਾ ਤੇ ਮਿੱਠਾ ਵਗੈਰਾ ਸਾਰਾ ਕੁਝ ਬੰਦ ਕੀਤਾ ਸਰਕਾਰ ਵੱਲੋਂ, ਉਸ ਦੇ ਹਿਸਾਬ ਨਾਲ ਹੀ ਸਾਰਾ ਲੰਗਰ ਚੱਲ ਰਿਹਾ।
ਪਹੁੰਚ ਕੇ ਕਚਹਿਰੀ ਸੂਬੇ ਦੀ ਸੋ ਨਿਹਾਲ ਦਾ ਜੈਕਾਰਾ ਲਾਇਆ।
ਜਿਨ੍ਹਾਂ ਦੇ ਵਾਲ ਮੈਨੂੰ ਲੱਗਦਾ ਕੱਟੇ ਹੋਏ ਨੇ ਸਿੱਖਾਂ ਦੇ, ਜੇ ਉਹ ਇੱਧਰ ਨੂੰ ਜੁੜਨ, ਪੱਗਾਂ ਬੰਨ੍ਹਣ, ਦਸਤਾਰਾਂ ਸਜਾਉਣ, ਤਾਂ ਬੱਚੇ ਤਾਂ ਆਪਣੇ ਆਪ ਦੇਖ ਕੇ ਹੀ ਸਿੱਖ ਜਾਂਦੇ ਨੇ। ਬੱਚੇ ਕਹਿੰਦੇ ਵੀ ਮਾਂ-ਬਾਪ ਤੇ ਵੱਧ ਜਾਂਦੇ ਨੇ, ਜੇਕਰ ਮਾਂ-ਬਾਪ ਇਸ ਪਾਸੇ ਨੂੰ ਆਉਣਗੇ ਤਾਂ ਮੇਰੇ ਖਿਆਲ ਨਾਲ ਬੱਚੇ ਵੀ ਆਪਣੇ ਆਪ ਹੀ ਸਿੱਖਣਗੇ।
ਲਾਜ਼ਮੀ ਫਤਿਹ ਜੋਰਾਵਰ ਕੌਣ ਕੀ ਦੇ ਜਾਏ, ਹੋ ਸਿੱਖੀ ਨੂੰ ਬਚਾਉਣ ਦੇ ਲਈ ਟੋਟੇ ਜਿਗਰ ਦੇ ਕੀਨੇ ਦਾਅ ਤੇ ਲਾਏ। ਚੱਲ
ਸਾਡੇ 23 ਤਰੀਕ ਤੋਂ ਲੰਗਰ ਲਗਾ ਦਿੰਦੇ ਨੇ ਜੀ ਤੇ 29 ਤਰੀਕ ਤੱਕ ਲਗਾਤਾਰ 7 ਦਿਨ ਲੰਗਰ ਚੱਲਦਾ ਲਗਾਤਾਰ ਬਿਨਾਂ ਰੁਕੇ।
ਪਿੰਡਾਂ ਦਾ ਲੰਗਰ ਸਾਂਝਾ ਜੀ?
ਹਾਂਜੀ, ਇਹ ਰਾਈਵਾਲ ਪਿੰਡ ਦਾ ਜੀ, ਰੈਮਲ ਮਾਜਰੀ ਤੇ ਅਜਨੌਦਾ ਕਲਾਂ।
ਸੋਹਣੀਆਂ ਮਲੂਕ ਜਿੰਦਾਂ ਤੇ ਤੈਨੂੰ ਪਾਪੀਆ ਤਰਸ ਨਾ ਆਇਆ, ਨਿੱਕੇ ਨਿੱਕੇ ਲਾਲਾਂ ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਪਾਵਨ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ, ਦੇਸਾਂ ਵਿਦੇਸਾਂ ਚੋਂ ਸੰਗਤਾਂ ਨਤਮਸਤਕ ਹੋਣ ਲਈ ਇੱਥੇ ਪਹੁੰਚਦੀਆਂ ਨੇ। ਸੋ ਉਹਨਾਂ ਸੰਗਤਾਂ ਦੇ ਇੱਥੇ ਪਹੁੰਚਣ ਤੇ ਉਹਨਾਂ ਲਈ ਪੁਖਤਾ ਪ੍ਰਬੰਧ ਨੇ ਜਿਹੜੇ ਇਲਾਕਾ ਨਿਵਾਸੀਆਂ ਵੱਲੋਂ ਦੂਰੋਂ ਨੇੜਿਓਂ ਚੱਲ ਕੇ ਆ ਕੇ ਸੰਗਤਾਂ ਵੱਲੋਂ ਕੀਤੇ ਜਾਂਦੇ ਨੇ। ਸੋ ਲੰਗਰ ਲਗਾਏ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਕ ਲੰਗਰ 'ਚ ਖੜ੍ਹੇ ਹਾਂ ਅਸੀਂ, ਲੰਗਰ ਚੱਲ ਰਿਹਾ ਏ। ਸੋ ਇਹ ਲੰਗਰ ਕਹਿੰਦੇ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਏ। ਇੱਥੇ ਪਿੰਡ ਰਾਮਪੁਰ ਸਈਏਵਾਲ, ਰਾਇਮਲ ਮਾਜਰੀ ਅਤੇ ਅਜਨੌਦਾ ਕਲਾਂ ਦਾ ਇਹ ਤਿੰਨ ਪਿੰਡ ਰਲ ਕੇ ਲੰਗਰ ਲਗਾਉਂਦੇ ਨੇ ਤੇ ਕਾਫੀ ਲੰਮੇ ਸਮੇਂ ਤੋਂ ਇਹ ਸੇਵਾਵਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇੱਥੇ ਇੱਕ ਵੀਰ ਨੇ ਜੋ ਪੇਸ਼ੇ ਵਜੋਂ ਟੀਚਰ ਨੇ, ਸੋ ਉਹ ਵੀ ਸੇਵਾ ਕਰ ਰਹੇ ਸੀਗੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਹੀਦਾਂ ਦੀ ਪਾਵਨ ਧਰਤੀ ਤੇ ਦੇਸਾਂ ਵਿਦੇਸਾਂ ਚੋਂ ਸੰਗਤਾਂ ਨੇ ਜਿਹੜੀਆਂ ਉਹ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਕਿੱਦਾਂ ਦੇ ਮਾਹੌਲ ਨੇ, ਕੀ ਲੋਕਾਂ ਦੇ ਮਨਾਂ ਦੇ ਵਿੱਚ ਹੈ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਸਾਰੇ ਲੋਕ ਲੰਗਰ ਲਾਉਂਦੇ ਨੇ। ਬਹੁਤ ਦੂਰੋਂ ਦੂਰੋਂ ਸੰਗਤ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਨ ਲਈ ਆਉਂਦੀ ਹੈ ਤੇ ਲਗਭਗ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਹੁਣ ਸਾਦੇ ਲੰਗਰ ਚੱਲ ਰਹੇ ਨੇ। ਸਾਡੇ ਵੀ ਇੱਥੇ ਰੋਟੀ, ਦਾਲ, ਪ੍ਰਸਾਦਾ ਤੇ ਨਾਲ ਚਾਹ ਵਗੈਰਾ ਦਾ ਲੰਗਰ ਚੱਲਦਾ ਤੇ ਮਿੱਠਾ ਵਗੈਰਾ ਸਾਰਾ ਕੁਝ ਬੰਦ ਕੀਤਾ ਸਰਕਾਰ ਵੱਲੋਂ। ਉਸ ਦੇ ਹਿਸਾਬ ਨਾਲ ਹੀ ਸਾਰਾ ਲੰਗਰ ਚੱਲ ਰਿਹਾ ਤੇ ਸੰਗਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀ ਹੈ। ਸਾਡੇ 23 ਤਰੀਕ ਤੋਂ ਲੰਗਰ ਲਗਾ ਦਿੰਦੇ ਨੇ ਜੀ ਤੇ 29 ਤਰੀਕ ਤੱਕ ਲਗਾਤਾਰ 7 ਦਿਨ ਲੰਗਰ ਚੱਲਦਾ ਲਗਾਤਾਰ ਬਿਨਾਂ ਰੁਕੇ।
ਤਿੰਨ ਪਿੰਡਾਂ ਦਾ ਲੰਗਰ ਸਾਂਝਾ ਜੀ?
ਹਾਂਜੀ, ਇਹ ਰਾਈਵਾਲ ਪਿੰਡ ਦਾ ਜੀ, ਰੈਮਲ ਮਾਜਰੀ ਤੇ ਅਜਨੌਦਾ ਕਲਾਂ। ਤੇ ਅਜਨੌਦਾ ਕਲਾਂ ਸਾਡਾ ਪਿੰਡ ਆ ਜੀ, ਸਾਨੂੰ ਲਗਭਗ 20-22 ਸਾਲ ਹੋ ਗਏ ਇਹਨਾਂ ਨਾਲ ਜੁੜਿਆਂ ਨੂੰ। ਤੇ ਦੂਜਾ ਜਿਹੜਾ ਪਿੰਡ ਆ ਆਪਣਾ ਸਾਹੀਵਾਲ ਵੱਲੋਂ ਲਗਭਗ 50-52 ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਇੱਥੇ ਲੰਗਰ ਚੱਲ ਰਿਹਾ ਜੀ। ਹਾਂਜੀ।
ਤੁਸੀਂ ਪੇਸ਼ੇ ਵਜੋਂ ਟੀਚਰ ਹੋ ਤੇ ਤੁਸੀਂ ਇੱਕ ਲੇਖਕ ਵੀ ਬਹੁਤ ਵਧੀਆ ਹੋ, 12 ਕਵੀਸ਼ਰ ਤੇ ਇਤਿਹਾਸ ਤੇ ਬਹੁਤ ਵਧੀਆ ਕਿਤਾਬਾਂ ਵੀ ਲਿਖ ਰਹੇ ਹੋ, ਬਹੁਤ ਵਧੀਆ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਹੋ ਲੋਕਾਂ ਨੂੰ। ਤੇ ਸਕੂਲਾਂ ਦੇ ਵਿੱਚ ਹੋਰ ਵੀ ਕੋਈ ਇਦਾਂ ਦੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ?
ਹਾਂਜੀ, ਬਹੁਤ ਉਪਰਾਲੇ ਕੀਤੇ ਜਾਂਦੇ ਨੇ। ਹੁਣੇ ਹੀ ਪਿੱਛੇ ਜੇ ਪੰਜਾਬ ਸਰਕਾਰ ਵੱਲੋਂ ਸਾਨੂੰ 23 ਤਰੀਕ ਲਈ ਚਿੱਠੀ ਆਈ ਸੀ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਸਕੂਲਾਂ ਵਿੱਚ 2-2, 3-3 ਘੰਟੇ ਸ਼ਹੀਦਾਂ ਨਾਲ ਸੰਬੰਧਿਤ, ਸਾਹਿਬਜ਼ਾਦਿਆਂ ਨਾਲ ਸੰਬੰਧਿਤ ਕਵਿਤਾ, ਭਾਸ਼ਣ ਤੇ ਦਸਤਾਰਬੰਦੀ ਆਦਿ ਮੁਕਾਬਲੇ ਕਰਵਾਉਣ ਲਈ ਕਿਹਾ ਗਿਆ ਸੀ ਤੇ ਅਸੀਂ ਆਪਣੇ ਸਕੂਲਾਂ ਵਿੱਚ ਕਵਿਤਾ, ਭਾਸ਼ਣ, ਕੁਇਜ਼ ਅਤੇ ਦਸਤਾਰਬੰਦੀ ਮੁਕਾਬਲੇ ਵਿਦਿਆਰਥੀਆਂ ਦੇ ਕਰਾਏ ਨੇ, ਜਿਹਦੇ ਨਾਲ ਬੱਚਿਆਂ ਨੂੰ ਇਤਿਹਾਸ ਨਾਲ ਜੁੜਨ ਦਾ ਬਹੁਤ ਵਧੀਆ ਮੌਕਾ ਮਿਲਦਾ ਹੈ। ਹਾਂਜੀ।
ਤੇ ਤੁਸੀਂ ਰਚਨਾਵਾਂ ਬੜੀਆਂ ਵਧੀਆ ਲਿਖਦੇ ਹੋ ਤੇ ਇਤਿਹਾਸ ਬਾਰੇ ਲਿਖਦੇ ਹੋ। ਕੁਝ ਅੱਜ ਦੇ ਮਾਹੌਲ ਤੇ ਜੋ ਸਾਡੇ ਵਾਸਤੇ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਸਾਨੂੰ ਇੱਕ ਸੇਧ ਦੇ ਕੇ ਗਏ ਨੇ, ਚੜ੍ਹਦੀ ਕਲਾ ਲਈ ਸੁਨੇਹਾ ਦੇ ਕੇ ਗਏ ਨੇ, ਉਹਦੇ ਬਾਰੇ ਕੁਝ ਲਿਖਿਆ ਹੋਵੇ ਤਾਂ ਜ਼ਰੂਰ ਸਾਡੇ ਸਰੋਤਿਆਂ ਨੂੰ ਸਾਂਝਾ
ਮੇਰਾ 2 ਸਾਲ ਪਹਿਲਾਂ ਇੱਕ ਗੀਤ ਆਇਆ ਸੀ ਜੀ, ਨਿੱਕੇ ਨਿੱਕੇ ਲਾਲਾਂ ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ। ਜੇ ਤੁਸੀਂ ਕਹੋ ਤਾਂ ਦੋ ਪੈਰੇ ਸੁਣਾ।
ਜੀ ਜੀ।
ਨਿੱਕੇ ਨਿੱਕੇ ਲਾਲਾਂ ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ, ਸੋਹਣੀਆਂ ਮਲੂਕ ਜਿੰਦਾਂ ਤੇ ਤੈਨੂੰ ਪਾਪੀਆ ਤਰਸ ਨਾ ਆਇਆ। ਨਿੱਕੇ ਨਿੱਕੇ ਲਾਲਾਂ ਨੂੰ ਹੋ ਕਰਕੇ ਤਿਆਰ ਪੋਤਰੇ, ਮਾਤਾ ਗੁਜਰੀ ਪਿਆਰ ਨਾਲ ਬੋਲੇ, ਡੋਲਣਾ ਨੀ ਵੈਰੀਆਂ ਤੋਂ, ਜਿਵੇਂ ਦਾਦਾ ਜੀ ਨਹੀਂ ਸਨ ਡੋਲੇ। ਪਹੁੰਚ ਕੇ ਕਚਹਿਰੀ ਸੂਬੇ ਦੀ ਸੋ ਨਿਹਾਲ ਦਾ ਜੈਕਾਰਾ ਲਾਇਆ। ਨਿੱਕੇ ਨਿੱਕੇ ਲਾਲਾਂ
ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ। ਹੋ ਬੱਚਿਆਂ ਨੂੰ ਦੱਸੋ ਲਾਜ਼ਮੀ ਫਤਿਹ ਜੋਰਾਵਰ ਕੌਣ ਕੀ ਦੇ ਜਾਏ। ਹੋ ਸਿੱਖੀ ਨੂੰ ਬਚਾਉਣ ਦੇ ਲਈ ਟੋਟੇ ਜਿਗਰ ਦੇ ਕੀਨੇ ਦਾਅ ਤੇ ਲਾਏ। ਝੱਲ ਕੇ ਤਸੀਹੇ ਜਿਨ੍ਹਾਂ ਨੇ ਬੂਟਾ ਸਿੱਖੀ ਦਾ ਜਹਾਨ ਵਿੱਚ ਲਾਇਆ। ਸੋਹਣੀਆਂ ਮਲੂਕ ਜਿੰਦਾਂ ਤੇ ਤੈਨੂੰ ਪਾਪੀਆ ਤਰਸ ਨਾ ਆਇਆ। ਨਿੱਕੇ ਨਿੱਕੇ ਲਾਲਾਂ ਨੂੰ ਵੇ ਤੂੰ ਸੂਬਿਆ ਨੀਹਾਂ 'ਚ ਚਿਣਵਾਇਆ ਹੋ।
ਜੀ, ਬਹੁਤ ਵਾਹ। ਤੇ ਵੀਰ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਪਹਿਲਾਂ, ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਨੌਜਵਾਨ ਇੱਥੇ ਆਉਂਦੇ ਸੀਗੇ, ਸਿਰਾਂ ਤੇ ਟੋਪੀਆਂ ਜਾਂ ਹੁੱਲੜਬਾਜ਼ੀ ਕਰਦੇ ਦਿਖਾਈ ਦਿੰਦੇ ਸੀਗੇ, ਲੋਕ ਕਹਿ ਰਹੇ ਨੇ। ਅੱਜ ਕੀ ਲੱਗ ਰਿਹਾ ਏ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਦੀ ਜਿਹੜਾ ਨੌਜਵਾਨ ਪੀੜ੍ਹੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਏ, ਕੋਈ ਫਰਕ ਆਇਆ?
ਹਾਂਜੀ, ਨੌਜਵਾਨ ਇਤਿਹਾਸ ਨਾਲ ਜੁੜ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿਹੜੇ ਮੁੰਡੇ ਲਗਭਗ ਰੋਡੇ ਸੀ, ਬਹੁਤ ਸਾਰੇ ਮੁੰਡੇ ਦਸਤਾਰਾਂ ਸਜਾਉਣ ਲੱਗ ਪਏ ਨੇ ਤੇ ਮੈਨੂੰ ਉਮੀਦ ਹੈ ਕਿ ਸਿੱਖ ਧਰਮ ਵੱਲ ਹੌਲੀ ਹੌਲੀ ਨੌਜਵਾਨ ਮੁੜਨਗੇ। ਬਹੁਤ ਸਾਰੇ ਸਾਡੇ ਵੀ ਲੰਗਰ ਵਾਲੇ ਵੀਰਾਂ ਨੇ ਅੰਮ੍ਰਿਤ ਛਕ ਲਏ ਨੇ, ਗੁਰੂ ਵਾਲੇ ਬਣ ਗਏ ਨੇ। ਹੌਲੀ ਹੌਲੀ ਸੁਧਾਰ ਹੋ ਰਿਹਾ ਹੈ। ਦੇਖੋ, ਜਿਉਂ-ਜਿਉਂ ਬੱਚਿਆਂ ਵਿੱਚ ਗਿਆਨ ਆਊਗਾ, ਉਰੇ ਆਉਣਗੇ, ਸਿੱਖਣਗੇ ਕੁਛ ਨਾ ਕੁਛ, ਗੁਰੂਆਂ ਦੇ ਇਤਿਹਾਸ ਬਾਰੇ ਪੜ੍ਹਨਗੇ ਤੇ ਇਸ ਤਰ੍ਹਾਂ ਹੌਲੀ ਹੌਲੀ ਸੁਧਾਰ ਆਊਗਾ। ਸੁਧਾਰ ਹੋ ਰਿਹਾ ਹੈ। ਇਸ ਸਾਲ ਮੈਨੂੰ ਵੀ ਲੱਗਦਾ ਕਿ ਕਾਫੀ ਫਰਕ ਹੈਗਾ, ਸੁਧਾਰ ਆਇਆ ਤੇ ਉਮੀਦ ਹੈ ਕਿ ਆਊਗਾ ਵੀ।
ਸਾਡੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਨੇ, ਸ਼੍ਰੋਮਣੀ ਕਮੇਟੀ ਹੋ ਗਈ ਜਾਂ ਹੋਰ ਜਿਹੜੇ ਸਾਡੇ ਸਮਾਜ ਸੇਵੀ ਜਥੇਬੰਦੀਆਂ ਨੇ, ਉਹਨਾਂ ਦੇ ਉਪਰਾਲਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਤੇ ਨਾ ਕਿਤੇ ਜੇ ਕੋਈ ਘਾਟ ਦਿਖਾਈ ਦਿੰਦੀ ਆ, ਜਿੱਦਾਂ ਸ਼੍ਰੋਮਣੀ ਕਮੇਟੀ ਦਾ ਜਿੱਡਾ ਬਜਟ ਆ, ਉਹਨਾਂ ਵੱਲੋਂ ਜੋ ਉਪਰਾਲੇ ਕਰਨੇ ਚਾਹੀਦੇ ਸੀਗੇ, ਬਤੌਰ ਇੱਕ ਤੁਸੀਂ ਟੀਚਰ ਹੋ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਹੋਊਗੀ, ਕਿੱਦਾਂ ਦਾ ਉਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ?
ਉਹ ਉਪਰਾਲੇ ਕੀਤੇ ਤਾਂ ਜਾ ਰਹੇ ਨੇ, ਪਰ ਜਾਣੀ ਜਿੰਨੀ ਉਪਰਾਲਿਆਂ ਦੀ ਲੋੜ ਹੈ ਉਸ ਹੱਦ ਨਾਲੋਂ ਥੋੜ੍ਹੇ ਜਿਹੇ ਘੱਟ ਨੇ। ਸਰਕਾਰ ਨੂੰ ਇਸ ਵੱਲ ਥੋੜ੍ਹਾ ਜਿਹਾ ਹੋਰ ਧਿਆਨ ਦੇਣ ਦੀ ਲੋੜ ਹੈ। ਜੇਕਰ ਹੋਰ ਧਿਆਨ ਦਿੱਤਾ ਜਾਊਗਾ, ਜਿਵੇਂ ਹੁਣ ਪਿੱਛੇ ਹੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣ ਨੂੰ ਕਿਹਾ ਗਿਆ, ਇਸੇ ਤਰ੍ਹਾਂ ਜੇਕਰ ਸਿਲੇਬਸ ਵਿੱਚ ਵੀ ਹੋਰ ਥੋੜ੍ਹੇ ਜਿਹੇ ਸੁਧਾਰ ਕਰਤੇ ਜਾਣ। ਵੈਸੇ ਤਾਂ ਬੰਦਾ ਸਿੰਘ ਬਹਾਦਰ ਹੋ ਗਏ, ਮਹਾਰਾਜਾ ਰਣਜੀਤ ਸਿੰਘ ਹੋ ਗਏ, ਇਹਨਾਂ ਬਾਰੇ ਸਾਡੇ ਸਿਲੇਬਸ ਵਿੱਚ ਵੀ ਬਹੁਤ ਕੁਝ ਹੈਗਾ।
ਇਹ ਸਿਲੇਬਸ 'ਚ ਪੜ੍ਹਾਇਆ ਜਾ ਰਿਹਾ?
ਪੜ੍ਹਾਇਆ ਜਾ ਰਿਹਾ ਜੀ, ਸਮਾਜਿਕ ਵਿਗਿਆਨ ਵਿੱਚ ਵੀ ਪੜ੍ਹਾਇਆ ਜਾ ਰਿਹਾ, ਪੰਜਾਬੀ ਵਿੱਚ ਵੀ। ਜੇਕਰ ਥੋੜ੍ਹਾ ਜਿਹਾ ਹੋਰ ਵੀ ਸੁਧਾਰ ਕੀਤੇ ਜਾਣ ਤਾਂ ਮੈਨੂੰ ਲੱਗਦਾ ਵੀ ਬੱਚਿਆਂ ਨੂੰ ਸ਼ੁਰੂ ਤੋਂ ਹੀ ਮੁੱਢਲੀ ਸਿੱਖਿਆ ਵਿੱਚ ਇਤਿਹਾਸ ਬਾਰੇ ਦੱਸਿਆ ਜਾਵੇ ਤਾਂ ਸਿੱਖੀ ਵੱਲ ਨੌਜਵਾਨ ਹੋਰ ਵੱਧ ਮੁੜਨਗੇ ਤੇ ਇਤਿਹਾਸ ਬਾਰੇ ਵੀ ਜਾਣੂ ਹੋਣਗੇ।
ਪਰ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਸਾਰੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਸਿੱਖੀ ਨੂੰ ਢਾਹ ਲਾਉਣ ਦੇ ਲਈ, ਇੱਧਰ ਨੂੰ ਜਿਹੜੀ RSS ਆ ਜਾਂ ਹੋਰ ਜੋ ਸੰਸਥਾਵਾਂ ਨੇ, ਉਹ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ।
ਦੇਖੋ, ਇਹ ਆਪੋ ਆਪਣੇ ਸਭ ਦੇ ਵਿਚਾਰ ਨੇ, ਜੋ ਜਿਸ ਤਰ੍ਹਾਂ ਸੋਚਦਾ ਉਹਨੂੰ ਉਸ ਤਰ੍ਹਾਂ ਲੱਗ ਜਾਂਦਾ।
ਜੇਕਰ ਆਪਾਂ ਆਪਣੇ ਧਰਮ ਵੱਲ ਚੱਲਾਂਗੇ, ਆਪਾਂ ਸੁਚੇਤ ਹੋਵਾਂਗੇ, ਤਾਂ ਮੈਨੂੰ ਲੱਗਦਾ ਆਪਾਂ ਨੂੰ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਪਵੇਗੀ। ਤੇ ਜੇਕਰ ਆਪਾਂ ਆਪ ਹੀ ਆਪਣੇ ਸਿੱਖ ਇਤਿਹਾਸ ਵੱਲ ਵਧਾਂਗੇ, ਗੁਰੂ ਵਾਲੇ ਬਣਾਂਗੇ, ਤਾਂ ਮੈਨੂੰ ਲੱਗਦਾ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਹੁਤ ਕੁਝ ਹੈ ਜੋ ਅਸੀਂ ਸਿੱਖ ਸਕਦੇ ਹਾਂ, ਕਿ ਸਾਨੂੰ ਦੂਜਿਆਂ ਤੇ ਇਲਜ਼ਾਮ ਲਾਉਣ ਦੀ ਜਾਂ ਇਸ ਤਰ੍ਹਾਂ ਕਰਨ ਦੀ ਲੋੜ ਨਹੀਂ ਪਵੇਗੀ।
ਤੇ ਪਿੰਡਾਂ ਦੇ ਲੋਕਾਂ ਨੂੰ ਜਾਂ ਸੰਸਥਾਵਾਂ ਨੂੰ ਕੀ ਮੈਸੇਜ ਦੇਵੇਂਗੇ ਉਹ, ਬੱਚਿਆਂ ਨੂੰ ਕੀ ਮੈਸੇਜ ਦੇਵੇਂਗੇ ਉਹ, ਕਿਸ ਤਰ੍ਹਾਂ ਉਹ ਜਿਹੜੇ ਅੱਗੇ ਤਿਆਰੀਆਂ ਕਰਨ ਕਿ ਉਹ ਇਤਿਹਾਸ ਵੱਲ ਮੁੜ ਸਕਣ, ਸਾਡੇ ਮਿੱਟੀ ਨਾਲ, ਸਾਡੀਆਂ ਜੜ੍ਹਾਂ ਨਾਲ ਜੁੜ ਸਕਣ?
ਦੇਖੋ, ਜੇਕਰ ਮਾਤਾ ਪਿਤਾ ਹੀ ਸਿੱਖ ਇਤਿਹਾਸ ਨਾਲ ਜੁੜਨਗੇ, ਆਪਣੇ ਵਿਰਸੇ ਨਾਲ ਜੁੜਨਗੇ, ਤਾਂ ਮੈਨੂੰ ਲੱਗਦਾ ਕੋਈ ਬੱਚਿਆਂ ਨੂੰ ਕੋਈ ਸਿਖਾਉਣ ਦੀ ਲੋੜ ਨਹੀਂ ਪੈਣੀ, ਬੱਚੇ ਆਪਣੇ ਆਪ ਹੀ ਮਾਤਾ ਪਿਤਾ ਤੋਂ ਸਿੱਖ ਲੈਣਗੇ। ਹੁਣ ਇਹਨਾਂ ਦਿਨਾਂ ਦੌਰਾਨ ਜੇ ਮਾਤਾ ਪਿਤਾ ਹੀ ਬਹੁਤ ਸਾਰੇ ਨੇ ਜਿਨ੍ਹਾਂ ਦੇ ਵਾਲ ਮੈਨੂੰ ਲੱਗਦਾ ਕੱਟੇ ਹੋਏ ਨੇ ਸਿੱਖਾਂ ਦੇ, ਜੇ ਉਹ ਇੱਧਰ ਨੂੰ ਜੁੜਨ, ਪੱਗਾਂ ਬੰਨ੍ਹਣ, ਦਸਤਾਰਾਂ ਸਜਾਉਣ, ਤਾਂ ਬੱਚੇ ਤਾਂ ਆਪਣੇ ਆਪ ਦੇਖ ਕੇ ਹੀ ਸਿੱਖ ਜਾਂਦੇ ਨੇ। ਬੱਚੇ ਕਹਿੰਦੇ ਵੀ ਮਾਂ-ਬਾਪ ਦੇ ਵੱਧ ਜਾਂਦੇ ਨੇ, ਜੇਕਰ ਮਾਂ-ਬਾਪ ਇਸ ਪਾਸੇ ਨੂੰ ਆਉਣਗੇ ਤਾਂ ਮੇਰੇ ਖਿਆਲ ਨਾਲ ਬੱਚੇ ਵੀ ਆਪਣੇ ਆਪ ਹੀ ਸਿੱਖਣਗੇ। ਇਹਨਾਂ ਦਿਨਾਂ ਵਿੱਚ ਸਾਰੇ ਸਿੱਖਾਂ ਨੂੰ ਹੀ ਪ੍ਰਣਾਮ ਕਰਨ ਲਈ ਸਾਹਿਬਜ਼ਾਦਿਆਂ ਨੂੰ ਇੱਥੇ ਆਉਣਾ ਚਾਹੀਦਾ ਹੈ, ਤਾਂ ਹੀ ਉਹਨਾਂ ਦੇ ਨਾਲ ਬੱਚੇ ਆਉਣਗੇ, ਸਾਨੂੰ ਇਤਿਹਾਸ ਪੁੱਛਣਗੇ ਤੇ ਸਿੱਖਣਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਮਾਸਟਰ ਅਮਨਦੀਪ ਸਿੰਘ, ਜਿਨ੍ਹਾਂ ਨੇ ਬਹੁਤ ਵਧੀਆ ਰਚਨਾ ਵੀ ਸੁਣਾਈ ਆ ਤੇ ਇਤਿਹਾਸ ਬਾਰੇ ਜਾਣਕਾਰੀ ਵੀ ਦਿੱਤੀ ਆ, ਸਕੂਲਾਂ 'ਚ ਕੀ ਪੜ੍ਹਾਇਆ ਜਾ ਰਿਹਾ, ਕਿੱਦਾਂ ਦਾ ਸਿਸਟਮ ਆ, ਉਹਦੇ ਬਾਰੇ ਵੀ ਦੱਸਿਆ।
amandeep ਸਿੰਘ।
ਅਸੀਂ ਤੁਹਾਨੂੰ ਅਜਿਹੀਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।